ਸੁੱਖੀ ਅੱਖ ਲਾਲ ਤੇਰੀਆਂ। ਹੋਏ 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 ਹੋਏ।
ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ ਜੱਟਾ, ਥੱਕ ਗਈ ਕਰਾਉਂਦੀ ਮੈਂ ਜ਼ਮਾਨਤ। ਮਟਿਆਰ ਅੱਕ ਜਾਂਦੀ ਹੈ, ਕਹਿੰਦੀ ਇੱਕ ਪੰਗਾ ਨਿਬੜਦਾ ਨਹੀਂ, ਤਿੰਨ ਹੋਰ ਖੜੇ ਹੁੰਦੇ। ਕੀ ਕਹਿੰਦੀ ਮਟਿਆਰ ਤਾਂ ਗੱਭਰੂ ਕੀ ਕਹਿੰਦਾ ਏ?
ਜਾਪਦੀ ਨੀ ਸੁੱਖੀ ਅੱਖ ਲਾਲ ਤੇਰੀਆਂ,
ਉਹ ਲਿਆ ਤੀਆਂ ਸ਼ਰੀਕਾਂ ਦੀਆਂ ਅੱਜ ਨੇਰੀਆਂ,
ਜਾਪਦੀ ਨੀ ਸੁੱਖੀ ਅੱਖ ਲਾਲ ਤੇਰੀਆਂ।
ਨੀ ਲਿਆ ਤੀਆਂ ਸ਼ਰੀਕਾਂ ਦੀਆਂ ਅੱਜ ਨੇਰੀਆਂ।
ਨਾ ਦੇ ਵੀ ਤੇਰੇ ਜੱਟ ਚੱਕਵੇਂ ਬੜੇ ਕੰਮ ਨੀ ਸ਼ਰੀਫ ਬੜੇ ਖੋਟੇ।
ਉਹ ਵੱਡੇ ਵੇਲੇ ਪੈਣਗੇ ਲਿਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੇ ਪੈਣਗੇ ਲਿਜਾਣੇ ਚੱਕ ਕੇ, ਨਹੀਂ ਘਰੇ ਤੁਰ ਕੇ ਜਾਣ ਨਹੀਂ ਜੋਗੇ। ਉਹ ਕਿੰਨਿਆਂ ਦਿਨਾਂ ਦਾ ਆਇਆ ਕਰਦਾ ਮੈਂ ਟਾਲਾ,
ਏਰੀਏ ਚ ਤੂੰ ਕਰਵਾ ਲਾ ਲਾ ਲਾ,
ਉਹ ਮੈਨੂੰ ਕਿੰਨਿਆਂ ਦਿਨਾਂ ਦਾ ਆਇਆ ਕਰਦਾ ਮੈਂ ਟਾਲਾ।
ਏਰੀਏ ਚ ਤੂੰ ਕਰਵਾ ਲਾ ਲਾ ਲਾ।
ਉਹ ਮਾਰ ਕੇ ਖੂਹ ਰਾਜੇ ਸ਼ਰੀਕ ਲੰਘ ਜਾਵੇ, ਮਾਰ ਕੇ ਖੂਹ ਰਾਜੇ ਸ਼ਰੀਕ ਲੰਘ ਜਾਵੇ, ਫੇਰ ਜੱਟੀਏ ਜਵਾਨੀ ਤੇਰੇ ਲਾਹਣਤਾ।
ਦੂਜੇ ਦੇ ਦੇ ਦੇਣ ਪੰਗਾ ਪਾਈ ਰੱਖਦਾ ਜੱਟ ਥੱਕਦੀ ਕਰਾਉਂਦੀ ਮੈਂ ਜ਼ਮਾਨਤਾਂ। ਦੂਜੇ ਦੇ ਦੇ ਦੇਣ ਪੰਗਾ ਪਾਈ ਰੱਖਦਾ ਥੱਕਦੀ ਕਰਾਉਂਦੀ ਮੈਂ ਜ਼ਮਾਨਤਾਂ।
ਆਸੀ ਵਾਲ ਵਾਂਗੂ ਅੱਖ ਵਿੱਚ ਰੜਕਦੇ ਮੇਰੇ,
ਭੱਜ ਭੱਜ ਜਾਨਾ ਲੜਾਈ ਦੇ ਤੂੰ ਨੇੜੇ,
ਉਹ ਥੋੜੇ ਵਾਲ ਵਾਂਗੂ ਅੱਖ ਵਿੱਚ ਰੜਕਦੇ ਮੇਰੇ।
ਭੱਜ ਭੱਜ ਜਾਨਾ ਲੜਾਈ ਦੇ ਤੂੰ ਨੇੜੇ।
ਉਹ ਦੁੱਖੀ ਦੇ ਬੰਦੇ ਸੀਗੇ ਹਵਾ ਕਰਦੇ, ਸਰੇ ਦੀਆਂ ਜੂਠਾਂ ਦੇ ਸੀ ਕੀੜੇ ਲੜਦੇ। ਹੇ ਦੁੱਖੀ ਦੇ ਬੰਦੇ ਸੀਗੇ ਹਵਾ ਕਰਦੇ, ਸਰੇ ਦੀਆਂ ਜੂਠਾਂ ਦੇ ਸੀ ਕੀੜੇ ਲੜਦੇ।
ਬਾਹਲਾ ਸਤਰੰਗ ਜੱਟਾ ਹੋ ਪਰਚਾ ਟੁੱਟ ਗਏ ਜੇ ਗੋਡੇ ਮੋਢੇ।
ਵੱਡੇ ਵੇਲੇ ਪੈਣਗੇ ਲਿਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੇ ਪੈਣਗੇ ਲਿਜਾਣੇ ਚੱਕ ਕੇ, ਨਹੀਂ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਮਹਿੰਗੀ ਵਿੱਚ ਤੈਨੂੰ ਇੰਨੀ ਹੱਥ ਕਰਵਾਉਣੀ,
ਉਹ ਜੱਟੀਏ ਸ਼ਰੀਕਾ ਕੇ ਧੌਣ ਨਹੀਂ ਚੁਕਾਉਣੀ,
ਮਹਿੰਗੀ ਵਿੱਚ ਤੈਨੂੰ ਇੰਨੀ ਹੱਥ ਕਰਵਾਉਣੀ।
ਉਹ ਜੱਟੀਏ ਮਲੰਗਾ ਕੇ ਧੌਣ ਨਹੀਂ ਚੁਕਾਉਣੀ।
ਇੰਨੀਆਂ ਵੀ ਚੰਗੀਆਂ ਨਹੀਂ ਹੁੰਦੀਆਂ ਦਲੇਰੀਆਂ, ਆੜੇ ਬੱਚਟਾ ਵੀ ਤੈਨੂੰ ਫਿਕਰਾਂ ਨਹੀਂ ਮੇਰੀਆਂ। ਇੰਨੀਆਂ ਵੀ ਚੰਗੀਆਂ ਨਹੀਂ ਹੁੰਦੀਆਂ ਦਲੇਰੀਆਂ, ਆੜੇ ਬੱਚਟਾ ਵੀ ਤੈਨੂੰ ਫਿਕਰਾਂ ਨਹੀਂ ਮੇਰੀਆਂ।
ਉਹ ਸਾਲੇ ਛਲਾਰੂ ਸੀ ਜ਼ਿਆਦਾ ਵਿਗੜੇ, ਸਾਲੇ ਛਲਾਰੂ ਸੀ ਜ਼ਿਆਦਾ ਵਿਗੜੇ, ਨਹੀਂ ਮੈਂ ਕਿਹਾ ਬਣਦਾ ਸੀ ਨਾ ਸਨਮਾਨ ਤਾਂ।
ਦੂਜੇ ਦੇ ਦੇ ਦੇਣ ਪੰਗਾ ਪਾਈ ਰੱਖਦਾ ਜੱਟ ਥੱਕਦੀ ਕਰਾਉਂਦੀ ਮੈਂ ਜ਼ਮਾਨਤਾਂ। ਦੂਜੇ ਦੇ ਦੇ ਦੇਣ ਪੰਗਾ ਪਾਈ ਰੱਖਦਾ ਥੱਕਦੀ ਕਰਾਉਂਦੀ ਮੈਂ ਜ਼ਮਾਨਤਾਂ।
ਆਹ ਪੂਰੇ ਬੇਸਬੋਲਾਂ ਨਾਲ ਅਸੀਂ ਸੇਕੇ ਆਪੜੇ,
ਪੰਗਾ ਲੈ ਬਿਨਾਂ ਤੁਸੀਂ ਕਦੇ ਨਹੀਂ ਮੁੜੇ,
ਉਹ ਬਿੱਲੇ ਬੇਸਬੋਲਾਂ ਨਾਲ ਅਸੀਂ ਸੇਕੇ ਆਪੜੇ।
ਪੰਗਾ ਲੈ ਬਿਨਾਂ ਤੁਸੀਂ ਕਦੇ ਨਹੀਂ ਮੁੜੇ।
ਉਹ ਜੱਟੀ ਸ਼ਰੀਕ ਜਦ ਲਲਕਾਰਦਾ, ਜੱਟ ਦਾ ਬਲੱਡ ਫਿਰ ਬਾਲੇ ਮਾਰਦਾ। ਹਾਏ ਜੱਟੀ ਸ਼ਰੀਕ ਜਦ ਲਲਕਾਰਦਾ, ਜੱਟ ਦਾ ਬਲੱਡ ਫਿਰ ਬਾਲੇ ਮਾਰਦਾ।
ਤੂੰ ਵੀ ਕਿਹੜਾ ਕਿਸੇ ਨਾਲ ਘੱਟ ਸੋਹਣਿਆ, ਉਹਦਾ ਉੱਡਣੇ ਕਬੂਤਰਾਂ ਨੂੰ ਚੋਕੇ।
ਉਹ ਵੱਡੇ ਵੇਲੀ ਪੈਣਗੇ ਨਜ਼ਾਰੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੀ ਪੈਣਗੇ ਨਜ਼ਾਰੇ ਚੱਕ ਕੇ, ਨਹੀਂ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਗੜੀ ਵਾਲੇ ਦੇ ਬਰਾੜਾ ਵੀ ਤੂੰ ਬਣ ਜਾ ਸਿਆਣਾ,
ਉਹ ਲੱਲੀ ਛੱਲੀ ਦੀ ਮੈਂ ਤੇਰੇ ਕਰੀ ਪਰਵਾਹ ਨਾ।
ਕਿਸੇ ਨੇ ਲੜਾਈ ਵਿੱਚੋਂ ਕਈ ਖੱਟਿਆ, ਬੱਬੂਆ ਵੀ ਘਰ ਸਾਡਾ ਜਾਊ ਪੱਟਿਆ।
ਓਏ ਉਹਨਾਂ ਚਿਰ ਕਿਸੇ ਕੋਲੋਂ ਦਬਦਾ ਨਹੀਂ ਮੈਂ, ਉਹਨਾਂ ਚਿਰ ਕਿਸੇ ਕੋਲੋਂ ਦਬਦਾ ਨਹੀਂ ਮੈਂ, ਬਿੱਲੇ ਜਿੰਨਾ ਚਿਰ ਡੌਲਿਆਂ 'ਚ ਜਾਣਦਾ।
ਦੂਜੇ ਦੇ ਦੇ ਦੇਣ ਪੰਗਾ ਪਾਈ ਰੱਖਦਾ, ਜੱਟ ਥੱਕ ਗਈ ਕਰਾਉਂਦੀ ਮੈਂ ਜ਼ਮਾਨਤਾਂ।
ਓ ਵੱਡੇ ਵੇਲੀ ਪੈਣਗੇ ਨਜ਼ਾਰੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਦੇ ਦੇ ਦੇਣ ਪੰਗਾ ਪਾਈ ਰੱਖਦਾ,
ਉਹ ਸਾਰੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਦੇ ਦੇ ਦੇਣ ਪੰਗਾ ਪਾਈ ਰੱਖਦਾ।
ਉਹ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਮੰਡੀ ਵਿੱਚ ਜਾ ਕੇ ਚੇਤਾ ਘਰ ਦਾ ਭਲਾ, ਤੈਨੂੰ ਸਾਡਾ ਕਿਤੇ ਆਉਂਦਾ ਨਹੀਂ ਖਿਆਲ।
ਮੰਡੀ 'ਚ ਅੱਜ ਰੌਣਕਾਂ ਲਾਈਆਂ ਹੋਈਆਂ ਨੇ ਸਾਡੇ ਮਹਿਮੀ ਸਾਹਿਬ ਨੇ, ਤੇ ਮੰਡੀ ਦਾ ਹੀ ਗਾਣਾ ਹੈ ਨਾ ਪੁਰਾਣਾ ਹੋਣ ਵਾਲਾ ਗੀਤ, ਫਰਮਾਇਸ਼ ਭਰਾਵਾਂ ਦੀ। ਪੱਲੇਦਾਰਾ ਬੋਲਣਾ ਅਸੀਂ ਨਹੀਂ ਤੇਰੇ ਨਾਲ। ਸੱਜ ਵਿਆਹੀ ਮਟਿਆਰ ਆਪਣੇ ਮਾਹੀ ਨਾਲ ਨਾਰਾਜ਼ ਹੋ ਜਾਂਦੀ ਹੈ। ਕੀ ਕਹਿੰਦੀ ਦਾ ਗੱਭਰੂ ਹੌਸਲਾ ਦਿੰਦਾ ਬੇਟੇ ਸੁਰਤ ਖੰਡ। ਇੱਕ ਨਾ ਸਾਨੂੰ ਦੱਬ ਰਹੇ ਹੋ ਤੁਸੀਂ ਸੱਚੀ ਮੁੱਚੀ, ਬਹੁਤ ਖੜਕਾ ਜ਼ਿਆਦਾ ਹੈ, ਥੋੜਾ ਜਿਹਾ ਘਟਾਈਏ, ਜ਼ਿਆਦਾ ਓਵਰ ਹੈ। ਓਕੇ ਆ ਜਾ ਬਈ।
ਮੰਡੀ ਵਿੱਚ ਜਾ ਕੇ ਚੇਤਾ ਘਰ ਦਾ ਭੁਲਾਇਆ, ਤੈਨੂੰ ਸਾਡਾ ਕਿਤੇ ਆਉਂਦਾ ਨਹੀਂ ਖਿਆਲ। ਮੰਡੀ ਵਿੱਚ ਜਾ ਕੇ ਚੇਤਾ ਘਰ ਦਾ ਭੁਲਾਇਆ, ਮੇਰਾ ਕਿਤੇ ਆਉਂਦਾ ਨਹੀਂ ਖਿਆਲ। ਵੇ ਬੱਲੇਦਾਰਾ, ਬੱਲੇਦਾਰਾ, ਉਹ ਬੱਲੇਦਾਰਾ ਬੋਲਣਾ ਸਾਨੀ ਤੇਰੇ ਨਾਲ, ਵੇ ਬੱਲੇਦਾਰਾ ਬੋਲਣਾ ਸਾਨੀ ਤੇਰੇ ਨਾਲ।
ਉਹ ਦਿਲ ਨੂੰ ਟਿਕਾਣੇ ਰੱਖ, ਕਾਹਦੇ ਤੋਂ ਡਲਾਉਂਦੀ, ਤੇਰਾ ਬਿੰਦ ਵੀ ਨੀ ਭੁੱਲਦਾ ਖਿਆਲ। ਦਿਲ ਨੂੰ ਟਿਕਾਣੇ ਰੱਖ, ਕਾਹਦੇ ਤੋਂ ਡਲਾਉਂਦੀ, ਨਹੀਂ ਤੇਰਾ ਭੁੱਲਦਾ ਖਿਆਲ। ਨੀ ਮਜਾਜਣੇ, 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 ਔਖੀ ਸੌਖੀ ਕੱਟ ਦੇਣ ਚਾਰ। ਨੀ ਮਜਾਜਣੇ, ਔਖੀ ਸੌਖੀ ਕੱਟ ਦੇਣ ਚਾਰ। ਨੀ ਮਜਾਜਣੇ, ਔਖੀ ਸੌਖੀ ਕੱਟ ਦੇਣ ਚਾਰ।